ਸਤਿਕਾਰਯੋਗ ਵੀਰੋ, ਭੈਣੋ, ਨੌਜਵਾਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਟੌਪਿਕ ਤੁਹਾਡੇ ਨਾਲ ਜੋ ਸਾਂਝਾ ਕੀਤਾ ਜਾ ਰਿਹਾ ਹੈ, ਇਸ ਦਾ ਸਿਰਲੇਖ ਹੈ ਨਿੱਡਰਤਾ ਦੀ ਮਿਸਾਲ, ਨਿੱਡਰਤਾ ਦਾ ਸਿਖਰ। ਦੁਨੀਆ ਵਿੱਚ ਕੋਈ ਜੀਵ ਮਰਨਾ ਨਹੀਂ ਚਾਹੁੰਦਾ। ਅਤਿਅੰਤ ਮੁਸੀਬਤਾਂ ਅਤੇ ਬਿਮਾਰੀਆਂ ਵਿੱਚ ਵੀ ਇਨਸਾਨ ਜੀਵਤ ਰਹਿਣਾ ਚਾਹੁੰਦਾ ਹੈ। ਨੇਤਰਹੀਣ ਹੋ ਕੇ ਵੀ ਮਰਨਾ ਨਹੀਂ ਚਾਹੁੰਦਾ। ਸਰੀਰ ਦੇ ਕਿੰਨੇ ਹੀ ਮਹੱਤਵਪੂਰਨ ਅੰਗ ਕੱਟੇ ਜਾਣ, ਨਕਾਰੇ ਹੋ ਜਾਣ, ਤਾਂ ਵੀ ਜਿਉਣ ਦੀ ਲਾਲਸਾ ਮਨੁੱਖ ਦੇ ਅੰਦਰ ਬਾਕੀ ਹੁੰਦੀ ਹੈ। ਆਰਥਿਕ ਪੱਖੋਂ ਬੰਦਾ ਕੰਗਾਲ ਹੋ ਜਾਵੇ, ਸਮਾਜ ਵਿੱਚ ਉਸ ਦਾ ਭਾਵੇਂ ਅਪਮਾਨ ਹੋ ਜਾਵੇ, ਡਾਕਾ ਮਾਰਦਿਆਂ ਚੋਰੀ ਕਰਨ ਵਾਲਿਆਂ ਦੀ ਬੇਇੱਜ਼ਤੀ ਜਿਵੇਂ ਹੁੰਦੀ ਹੈ, ਭਾਵੇਂ ਉਹ ਜੇਲ੍ਹ ਚਲੇ ਜਾਣ, ਪਰ ਮਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਨਿੱਕੇ ਤੋਂ ਨਿੱਕਾ ਕੀੜਾ ਮਕੌੜਾ ਵੀ ਆਪਣੀ ਜਾਨ ਬਚਾਉਣ ਲਈ ਆਪਣੀ ਸਮਝ ਅਤੇ ਤਾਕਤ ਦੇ ਮੁਤਾਬਕ ਇਹ ਕਹਿ ਲਈਏ ਕਿ ਕੀੜੇ ਮਕੌੜੇ ਵੀ ਜਿਉਂਦੇ ਰਹਿਣ ਵਾਸਤੇ ਸਿਰ ਧੜ ਦੀ ਬਾਜੀ ਲਾ ਦਿੰਦੇ ਨੇ, ਜੰਗ ਲੜਦੇ ਨੇ। ਬਹੁਤ ਹੀ ਕਰੀਬੀ ਰਿਸ਼ਤੇਦਾਰ ਵਿਛੜ ਜਾਣ, ਦਿਲਬਰ ਜਾਨੀਆਂ ਦੀ ਮੌਤ ਹੋ ਜਾਵੇ, ਫਿਰ ਵੀ ਦਿਲ 'ਤੇ ਪੱਥਰ ਰੱਖ ਕੇ ਜਿਉਣ ਦੀ ਕੋਸ਼ਿਸ਼ ਕਰੀਦੀ ਹੈ। ਕੰਧਾਂ ਵਿੱਚ, ਕੋਠਿਆਂ 'ਤੇ ਉੱਗੇ ਪਿੱਪਲ ਦੇ ਰੁੱਖ ਨੂੰ ਵੇਖ ਕੇ ਤਾਂ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਅਤਿਅੰਤ ਕਠਿਨ ਹਾਲਤਾਂ ਵਿੱਚ ਵੀ ਕੋਈ ਮਰਨਾ ਨਹੀਂ ਚਾਹੁੰਦਾ, ਸਮੇਤ ਰੁੱਖਾਂ ਬਿਰਖਾਂ ਦੇ। ਜਦੋਂ ਜਿਉਣ ਦਾ ਉਤਸ਼ਾਹ ਖਤਮ ਹੋ ਜਾਵੇ, ਉਸ ਹਾਲਤ ਵਿੱਚ ਆਦਮੀ ਆਤਮ ਹੱਤਿਆ ਕਰਨ ਲਈ ਤਿਆਰ ਹੋ ਜਾਂਦਾ ਹੈ। ਉਸ ਦਾ ਕਣ ਕਣ, ਜੀਵਨ ਸੈੱਲ ਹੌਸਲਾਹੀਣ ਹੋ ਜਾਂਦੇ ਹਨ। ਅਜਿਹਾ ਵਿਅਕਤੀ ਜਿੰਨਾ ਸਮਾਂ ਜੀਵਤ ਹੁੰਦਾ ਹੈ, ਅਸਲ ਵਿੱਚ ਉਸਦੇ ਸਾਹ ਚੱਲ ਰਹੇ ਹੁੰਦੇ ਹਨ, ਦਿਲ ਧੜ ਦਿਲ ਧੜਕ ਰਿਹਾ ਹੁੰਦਾ ਹੈ, ਬਸ ਉਹ ਟੁਰਦੀ ਫਿਰਦੀ ਲਾਸ਼ ਹੁੰਦੀ ਹੈ, ਉਹ ਅਸਲ ਦੇ ਵਿੱਚ ਜੀਵਤ ਨਹੀਂ ਹੁੰਦਾ। ਕੁਝ ਇੱਕ ਉਂਗਲਾਂ 'ਤੇ ਗਿਣੇ ਜਾਣ ਜੋਗੇ ਕਿਸੇ ਖਾਸ ਮਕਸਦ ਵਾਸਤੇ ਜਿਉਣ ਵਾਲੇ ਬਹਾਦਰਾਂ ਨੂੰ ਜੇਕਰ ਗ੍ਰਿਫਤਾਰ ਕਰ ਲਿਆ ਜਾਵੇ ਤਾਂ ਜ਼ਾਲਮ ਸਰਕਾਰਾਂ ਦੇ ਤਸੀਹੇ ਨਿਸ਼ਾਨੇ ਤੋਂ ਥੜਕਾ ਦਿੰਦੇ ਹਨ। ਜਿੱਤ ਦੇ ਸੁਪਨੇ ਕਈਆਂ ਦੇ ਚੂਰ-ਚੂਰ ਹੋ ਜਾਂਦੇ ਹਨ। ਭਵਿੱਖ ਦੀਆਂ ਖੁਸ਼ੀਆਂ ਅਤੇ ਮਾਨ ਸਨਮਾਨ ਤਹਿਸ ਨਹਿਸ ਹੋ ਜਾਂਦੇ ਹਨ, ਜਿਨ੍ਹਾਂ ਦੇ ਉਹਨਾਂ ਨੇ ਸੁਪਨੇ ਉਸਾਰੇ ਸਨ। ਫਿਰ ਵੀ ਜਿਉਣ ਦੀ ਲਾਲਸਾ ਉਹਨਾਂ ਦੇ ਅੰਦਰੋਂ ਖਤਮ ਨਹੀਂ ਹੁੰਦੀ। ਆਪਣੀ ਜ਼ਮੀਰ ਨੂੰ ਮਾਰ ਕੇ, ਜੇਤੂ ਹਾਕਮਾਂ ਦੇ ਪੈਰਾਂ 'ਤੇ ਸਿਰ ਰੱਖ ਕੇ, ਆਪਣੀਆਂ ਬੇਟੀਆਂ ਅਤੇ ਭੈਣਾਂ ਜੇਤੂ ਹਾਕਮਾਂ ਦੇ ਬੈੱਡਰੂਮ ਵਿੱਚ ਪਹੁੰਚਾ ਕੇ, ਆਪਣੀ ਪਗੜੀ ਪਗੜੀ ਗੁਆ ਕੇ, ਜੇਤੂਆਂ ਦੇ ਜੂਠੇ ਟੁਕੜੇ ਖਾ ਕੇ, ਕੁੱਤੇ ਵਾਂਗ ਮਾਲਕ ਦੇ ਅੱਗੇ ਪੂਛ ਹਿਲਾ ਕੇ ਬੰਦਾ ਜਿਉਣਾ ਚਾਹੁੰਦਾ ਹੈ, ਮਰਨਾ ਨਹੀਂ ਚਾਹੁੰਦਾ।
ਬੇਅੰਤ ਘਟਨਾਵਾਂ ਇਤਿਹਾਸ ਵਿੱਚੋਂ ਪੜ੍ਹਨ ਨੂੰ ਮਿਲ ਜਾਂਦੀਆਂ ਹਨ। ਜਾਨਵਰ ਵੀ ਇੰਨੀ ਛੇਤੀ ਹਾਰ ਨਹੀਂ ਮੰਨਦੇ, ਜਿੰਨੀ ਛੇਤੀ ਫਸਿਆ ਹੋਇਆ ਮਨੁੱਖ ਹਾਰ ਮੰਨ ਲੈਂਦਾ ਹੈ। ਬਹੁਤ ਹੀ ਥੋੜ੍ਹੇ ਸੂਰਮੇ ਅਜਿਹੇ ਵੀ ਹੋ ਗੁਜ਼ਰੇ ਹਨ, ਜਿਨ੍ਹਾਂ ਨੇ ਜਿਸ ਬਲਵਾਨ ਇੱਛਾ ਸ਼ਕਤੀ ਨਾਲ ਜੰਗ ਸ਼ੁਰੂ ਕੀਤੀ ਸੀ, ਉਸੇ ਦਲੇਰੀ ਨਾਲ ਅੱਗੇ ਵਧਦੇ ਗਏ ਹਨ। ਜਾਂ ਤਾਂ ਉਹ ਜਿੱਤ ਦਾ ਤਾਜ ਚੁੰਮਦੇ ਹਨ ਜਾਂ ਮੌਤ ਨੂੰ ਗਲਵੱਕੜੀ ਪਾਉਂਦੇ ਹਨ। ਵਿਚਕਾਰਲਾ ਰਾਹ ਉਹ ਕੋਈ ਨਹੀਂ ਅਪਣਾਉਂਦੇ। ਬੇਕਿਰਕ ਤਸੀਹੇ ਦਿੱਤੇ ਜਾਣੇ ਪ੍ਰਵਾਨ ਕਰ ਲੈਂਦੇ ਨੇ। ਵੱਡੇ ਤੋਂ ਵੱਡੇ ਲਾਲਚ ਦਿੱਤੇ ਜਾਣ, ਠੋਕਰਾਂ ਮਾਰ ਦੇਣਗੇ। ਬੇਗੈਰਤ ਲੰਮੀ ਉਮਰ ਨਾਲੋਂ ਸਵੈਮਾਣ ਤੇ ਅਣਖ ਵਾਲੀ ਥੋੜ੍ਹੇ ਸਮੇਂ ਦੀ ਜ਼ਿੰਦਗੀ ਪ੍ਰਵਾਨ ਕਰਨਗੇ। ਬੁਜ਼ਦਿਲਾਂ ਵਾਲੀ ਜ਼ਿੰਦਗੀ ਨਾਲੋਂ ਬਹਾਦਰਾਂ ਵਾਲੀ ਮੌਤ ਨੂੰ ਉਹ ਬਿਹਤਰ ਸਮਝਦੇ ਨੇ। ਬਾਬਾ ਬੰਦਾ ਸਿੰਘ ਨੂੰ ਸਤਾਰਾਂ ਸੌ ਪੰਦਰਾਂ ਵਿੱਚ ਜਦੋਂ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਤਾਂ ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਸੀ। ਮੁਗਲ ਫੌਜ ਨੂੰ ਕਮਾਂਡਰ ਨੇ ਹੁਕਮ ਦੇ ਦਿੱਤਾ ਕਿ ਜਦੋਂ ਕੁਝ ਜਿਉਂਦੇ ਕੁਝ ਮੁਰਦੇ ਸਿਰ ਕੱਟ ਕੇ ਸਿੱਖ ਲਿਆਂਦੇ ਜਾਣ। ਜੋ ਅੱਗੇ ਆਇਆ ਫੜ ਲਿਆ, ਫੜਿਆ ਨਾ ਗਿਆ ਗੋਲੀ ਮਾਰ ਦਿੱਤੀ ਤੇ ਸਿਰ ਕੱਟ ਲਿਆ। ਇਹਨਾਂ ਬੇਦੋਸ਼ੇ ਫੜੇ ਗਏ ਸਿੱਖਾਂ ਵਿੱਚ ਇੱਕ ਅੱਲ੍ਹੜ ਉਮਰ ਦਾ ਮੁੱਛ ਫੁੱਟ ਗੱਭਰੂ ਵੀ ਫੜ ਲਿਆ ਗਿਆ। ਸਤਾਰਾਂ ਅਠਾਰਾਂ ਸਾਲ ਦੀ ਉਮਰ, ਵਿਧਵਾ ਮਾਂ ਦੀ ਅੱਖ ਦਾ ਇਕਲੌਤਾ ਤਾਰਾ। ਥੋੜ੍ਹਾ ਸਮਾਂ ਹੋਇਆ ਸੀ ਇਸ ਦੇ ਵਿਆਹ ਨੂੰ। ਪੁੱਤਰ ਨੂੰ ਫੜੇ ਜਾਣ 'ਤੇ ਸੀਸ ਤਲੀ 'ਤੇ ਰੱਖ ਕੇ ਇਹ ਮਾਤਾ ਦਿੱਲੀ ਵੱਲ ਚਲੀ ਗਈ। ਇਸ ਦੇ ਨਾਲ ਹੋਰ ਕੌਣ ਸੀ, ਰਸਤੇ ਵਿੱਚ ਕਿੰਨੀਆਂ ਹੀ ਮੁਸ਼ਕਲਾਂ ਆਈਆਂ, ਇਸ ਦਾ ਵੇਰਵਾ ਸਾਨੂੰ ਲਿਖਤੀ ਰੂਪ ਵਿੱਚ ਨਹੀਂ ਮਿਲਦਾ। ਕੁਝ ਹੀ ਦਿਨਾਂ ਤੋਂ ਬਾਅਦ ਚੋਣਵੇਂ ਮੁਖੀ ਸਿੱਖ ਅਲੱਗ ਬੰਦ ਕਰ ਦਿੱਤੇ। ਬਾਕੀਆਂ ਨੂੰ ਹਰ ਰੋਜ਼ ਇੱਕ ਸੌ ਇੱਕ ਸੌ ਕਰਕੇ ਮਾਰਿਆ ਜਾਣ ਲੱਗਾ। ਤਲਵਾਰ ਦਾ ਮਾਰੂ ਵਾਰ ਹੋਣ ਤੋਂ ਪਹਿਲਾਂ ਕਾਜ਼ੀ ਆਖਰੀ ਵਾਰ ਸਾਰਿਆਂ ਨੂੰ ਸੁਣਾ ਕੇ ਕਹਿੰਦਾ ਸੀ ਕਿ ਜੇਕਰ ਕੋਈ ਕਹਿ ਦੇਵੇ ਮੈਂ ਸਿੱਖ ਨਹੀਂ ਹਾਂ, ਉਸ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਕਿਸੇ ਇੱਕ ਵੀ ਸਿੱਖ ਨੇ ਗੁਰੂ ਨੂੰ ਬੇਦਾਵਾ ਨਹੀਂ ਦਿੱਤਾ। ਸਿੱਖੀ 'ਤੇ ਪਰਪੱਕ ਰਹਿੰਦਿਆਂ ਜਾਨਾਂ ਕੁਰਬਾਨ ਕਰਦੇ ਗਏ। ਆਪਣੇ ਇਕਲੌਤੇ ਪੁੱਤਰ ਨੂੰ ਬਚਾਉਣ ਦੀ ਆਸ ਮਨ ਵਿੱਚ ਲੈ ਕੇ ਜੋ ਮਾਈ ਦਿੱਲੀ ਆਈ ਸੀ, ਉਸ ਨੇ ਹੋਰ ਕਿੰਨੇ ਪਾਪੜ ਵੇਲੇ, ਇਹਦੇ ਬਾਰੇ ਇਤਿਹਾਸ ਖਾਮੋਸ਼ ਹੈ। ਉਸ ਨੇ ਫਰੁੱਖਸ਼ੀਅਰ ਦੇਸ਼ ਦੇ ਬਾਦਸ਼ਾਹ ਅੱਗੇ ਫਰਿਆਦ ਕਰਨ ਲਈ ਇੱਕ ਹਿੰਦੂ ਅਫਸਰ ਰਤਨ ਚੰਦ ਤੱਕ ਪਹੁੰਚ ਕੀਤੀ। ਰਤਨ ਚੰਦ ਇਸ ਮਾਈ ਨੂੰ ਨਾਲ ਲੈ ਕੇ ਬਾਦਸ਼ਾਹ ਕੋਲ ਜਾ ਹਾਜ਼ਰ ਹੋਇਆ। ਇਸ ਮਾਈ ਬਾਰੇ ਖੁਦ ਦੱਸਿਆ। ਅੱਗੋਂ ਆਪਣੇ ਨਾਲ ਹੋਈ ਬੀਤੀ ਮਾਈ ਨੇ ਕਹਿ ਸੁਣਾਈ। ਸਾਰੀ ਗੱਲਬਾਤ ਸੁਣ ਕੇ ਫਰੁੱਖਸ਼ੀਅਰ ਨੇ ਲਿਖ ਕੇ ਹੁਕਮ ਰਤਨ ਚੰਦ ਨੂੰ ਫੜਾ ਦਿੱਤਾ ਤੇ ਆਖਿਆ ਕਿ ਜੇਕਰ ਉਹ ਲੜਕਾ ਕਹਿ ਦੇਵੇ ਕਿ ਮੈਂ ਸਿੱਖ ਨਹੀਂ ਹਾਂ, ਤਾਂ ਉਸ ਦੀ ਜਾਨ ਬਖਸ਼ ਦਿੱਤੀ ਜਾਵੇ। ਬਹੁਤ ਹੀ ਉਤਸ਼ਾਹ ਅਤੇ ਚਾਅ ਵਿੱਚ ਮਾਈ ਰਤਨ ਚੰਦ ਦੇ ਨਾਲ ਕਤਲਗਾਹ ਵਾਲੀ ਥਾਂ ਪੁੱਜ ਗਈ। ਸਾਰਿਆਂ ਸਿੱਖਾਂ ਨੂੰ ਬੇੜੀਆਂ ਵਿੱਚ ਜਕੜਿਆ ਹੋਇਆ ਸੀ। ਹੱਥ ਪਿੱਛੇ ਕਰਕੇ ਬੰਨ੍ਹੇ ਹੋਏ ਸਨ। ਜਲਾਦ ਤਲਵਾਰ ਤਿੱਖੀ ਕਰ ਚੁੱਕਿਆ ਸੀ। ਕਾਜੀ ਜਾਣੀ ਕਿ ਜੱਜ, ਕਾਜੀ ਹੁਕਮ ਪੜ੍ਹਨ ਹੀ ਲੱਗਾ ਸੀ ਕਿ ਰਤਨ ਚੰਦ ਨੇ ਬਾਦਸ਼ਾਹ ਵੱਲੋਂ ਭੇਜਿਆ ਖਤ ਕਾਜੀ ਨੂੰ ਦੇ ਦਿੱਤਾ। ਕਾਜੀ ਨੇ ਖਤ ਪੜ੍ਹਿਆ, ਮਾਈ ਵੱਲ ਵੇਖਿਆ, ਮਾਈ ਨੂੰ ਪੁੱਛਿਆ ਕਿ ਦੱਸ ਇਹਨਾਂ ਵਿੱਚੋਂ ਤੇਰਾ ਪੁੱਤਰ ਕਿਹੜਾ ਹੈ? ਮਾਈ ਨੇ ਨੇੜੇ ਜਾ ਕੇ ਮੋਢੇ 'ਤੇ ਹੱਥ ਰੱਖ ਦਿੱਤਾ। ਕਾਜੀ ਕਹਿਣ ਲੱਗਾ, ਮੁੰਡਿਆ, ਤੇਰੀ ਕਿਸਮਤ ਚੰਗੀ ਸੀ, ਤੇਰੀ ਮਾਂ ਬਾਦਸ਼ਾਹ ਤੱਕ ਪਹੁੰਚ ਗਈ। ਬਾਦਸ਼ਾਹ ਨੇ ਜਾਨ ਬਖਸ਼ੀ ਦਾ ਹੁਕਮ ਲਿਖ ਕੇ ਦੇ ਦਿੱਤਾ ਹੈ, ਪਰ ਇੱਕ ਸ਼ਰਤ 'ਤੇ ਜਾਨ ਬਖਸ਼ੀ ਜਾ ਸਕਦੀ ਹੈ ਕਿ ਤੂੰ ਇਹ ਸਵੀਕਾਰ ਕਰ, ਆਪਣੇ ਮੂੰਹੋਂ ਕਹਿ ਕਿ ਮੈਂ ਸਿੱਖ ਨਹੀਂ ਹਾਂ। ਮੌਤ ਨਾਲੋਂ ਭਿਆਨਕ ਪਲ ਸਨ। ਮਾਈ ਸਾਹ ਰੋਕੀ ਪੁੱਤਰ ਵੱਲ ਨਜ਼ਰਾਂ ਜਮਾਈ ਟਿਕ ਲਾ ਕੇ ਵੇਖ ਰਹੀ ਸੀ। ਨੌਜਵਾਨ ਦੇ ਅੰਦਰ ਮਾਨੋ ਤੂਫਾਨ ਠਾਠਾਂ ਮਾਰ ਰਿਹਾ ਸੀ। ਇੰਨੀ ਉਥਲ-ਪੁਥਲ ਉਸ ਗੱਭਰੂ ਦੇ ਅੰਦਰ ਉਸ ਦਿਨ ਵੀ ਨਹੀਂ ਹੋਈ ਸੀ ਜਿਸ ਦਿਨ ਉਸ ਬੇਦੋਸ਼ੇ ਨੂੰ ਗ੍ਰਿਫਤਾਰ ਕੀਤਾ ਸੀ। ਇੰਨੀ ਹਲਚਲ ਉਦੋਂ ਵੀ ਨਹੀਂ ਸੀ ਹੋਈ ਜਦੋਂ ਦਿੱਲੀ ਦੇ ਬਾਜ਼ਾਰਾਂ ਵਿੱਚੋਂ ਦੀ ਸਿੱਖਾਂ ਦਾ ਅਪਮਾਨ ਕਰਨ ਵਾਲਾ ਹਕੂਮਤ ਨੇ ਜਲੂਸ ਕੱਢਿਆ ਸੀ। ਇੰਨਾ ਵੱਡਾ ਜਵਾਰ ਭਾਟਾ ਉਸ ਦਿਨ ਵੀ ਨਹੀਂ ਸੀ ਉੱਠਿਆ ਜਿਸ ਦਿਨ ਸੌ ਸੌ ਕਰਕੇ ਸਾਰਿਆਂ ਸਿੱਖਾਂ ਨੂੰ ਕਤਲ ਕਰਨ ਦਾ ਹੁਕਮ ਪੜ੍ਹ ਕੇ ਸੁਣਾਇਆ ਗਿਆ ਸੀ। ਇੰਨੀ ਭੰਨ ਤੋੜ ਅੰਦਰ ਉਦੋਂ ਵੀ ਨਹੀਂ ਹੋਈ ਸੀ ਜਦੋਂ ਇਸ ਕਤਲਗਾਹ ਵਿੱਚ ਲਿਆ ਕੇ ਧੜ ਤੋਂ ਸਿਰ ਉਡਾ ਦੇਣਾ ਸੀ। ਇਸ ਇੱਕੋ ਬੋਲ ਨੇ ਨੌਜਵਾਨ ਦੇ ਮਨ ਅੰਦਰ ਮਾਨੋ ਤਰਥੱਲੀ ਮਚਾ ਦਿੱਤੀ। ਸਾਰਾ ਸਰੀਰ ਪਸੀਨੇ ਵਿੱਚ ਨੁੱਚੜਨ ਲੱਗ ਪਿਆ। ਲੰਮੀ ਚੁੱਪ ਵੇਖ ਕੇ ਮਾਂ ਨੇ ਫਿਰ ਪੁਕਾਰ ਕੀਤੀ, ਜਾਨ ਬਚਾ ਲੈ ਮੇਰੇ ਪੁੱਤਰਾ, ਜਾਨ ਬਚਾ ਲੈ, ਕਹਿ ਦੇ ਕਿ ਮੈਂ ਸਿੱਖ ਨਹੀਂ ਹਾਂ। ਨੌਜਵਾਨ ਦੇ ਅੰਦਰੋਂ ਮਾਨੋ ਲਾਵਾ ਫੁੱਟ ਪਿਆ। ਉਸ ਨੇ ਕੰਬਦੀ ਥਿੜਕਦੀ ਅਤੇ ਗਰਜਵੀਂ ਆਵਾਜ਼ ਵਿੱਚ ਗੁਰੂ ਪ੍ਰਤੀ ਵਫਾਦਾਰੀ ਵਾਲਾ ਸਬੂਤ ਇਉਂ ਕਹਿ ਕੇ ਦਿੱਤਾ, ਮੈਂ ਨਹੀਂ ਜਾਣਦਾ ਇਹ ਕੌਣ ਹੈ ਇਹ ਬੁੱਢੀ ਮਾਈ, ਇਸ ਨੂੰ ਭੁਲੇਖਾ ਲੱਗਿਆ ਹੋਵੇਗਾ। ਮੈਂ ਪਹਿਲਾਂ ਵੀ ਸਿੱਖ ਸੀ, ਮੈਂ ਹੁਣ ਵੀ ਸਿੱਖ ਹਾਂ ਤੇ ਜੁਗਾਂ ਜੁਗਾਂਤਰਾਂ ਤੱਕ ਮੈਂ ਸਿੱਖੀ ਨੂੰ ਪਿਆਰ ਕਰਦਾ ਰਹਾਂਗਾ। ਦੂਰ ਹਟਾ ਦਿਓ ਇਸ ਮਾਈ ਨੂੰ ਸਾਡੀਆਂ ਨਜ਼ਰਾਂ ਤੋਂ, ਦੂਰ ਹਟਾ ਦਿਓ ਇਸ ਮਾਈ ਨੂੰ ਮੇਰੀਆਂ ਨਜ਼ਰਾਂ ਤੋਂ।
ਕਾਜੀ ਨੇ ਫਤਵਾ ਪੜ੍ਹਿਆ, ਜਲਾਦ ਨੇ ਤਲਵਾਰ ਚੁੱਕੀ ਤੇ ਕੁਝ ਹੀ ਪਲਾਂ ਵਿੱਚ ਇੱਕ ਸੌ ਸਿੱਖਾਂ ਦੇ ਸਿਰ ਧੜ ਨਾਲੋਂ ਕੱਟ ਕੇ ਵੱਖ ਕੀਤੇ ਜਾ ਚੁੱਕੇ ਸਨ। ਮਾਂ ਹੰਝੂਆਂ ਦੇ ਦਰਿਆ ਵਗਾਉਂਦੀ ਵਾਪਸ ਪਰਤ ਆਈ। ਨੌਜਵਾਨ ਸਿੱਖੀ ਸਿਦਕ ਨਿਭਾਉਂਦਾ ਆਪਣਾ ਜੀਵਨ ਸਫਲਾ ਕਰ ਗਿਆ। ਉਹ ਮਾਨੋ ਇੱਕ ਮਿਸਾਲ ਕਾਇਮ ਕਰ ਗਿਆ। ਬੇਕਸੂਰ ਫੜਿਆ ਜਾਣ ਦੇ ਬਾਵਜੂਦ ਸਿੱਖੀ ਨੂੰ ਉਸਨੇ ਬੇਦਾਵਾ ਨਹੀਂ ਦਿੱਤਾ। ਇਹ ਮੈਂ ਕੋਈ ਆਪਣੇ ਪੱਲਿਓਂ ਬਣਾ ਕੇ ਕਹਾਣੀ ਨਹੀਂ ਲਿਖ ਰਿਹਾ। ਇਹ ਬਾਬਾ ਬੰਦਾ ਸਿੰਘ ਬਹਾਦਰ, ਪੰਨਾ ਇੱਕ ਸੌ ਪੈਂਤੀ, ਡਾਕਟਰ ਗੰਡਾ ਸਿੰਘ ਜੀ ਪ੍ਰਸਿੱਧ ਇਤਿਹਾਸਕਾਰ, ਉਹਨਾਂ ਵੱਲੋਂ ਲਿਖੀ ਹੋਈ ਕਿਤਾਬ ਦੇ ਵਿੱਚੋਂ ਮੈਂ ਇਹ ਨੁਕਤੇ ਲਏ ਨੇ। ਡਗਮਗ ਛਾਡ ਰੇ ਮਨ ਬੌਰਾ, ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ। ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।